ਮੈਂ ਏਹਾ ਆਸ, ਏਹੋ ਆਧਾਰ, Tera Ek Naam Taare Sansar, ਤੇਰਾ ਏਕ ਨਾਮ।
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ।
ਹਾਂਜੀ ਵਾਹਿਗੁਰੂ ਜੀ, ਸਾਡਾ ਸਵਾਲ ਇਹ ਹੈਗਾ ਕਿ ਸ੍ਰਿਸ਼ਟੀ ਦੀ ਉਤਪਤੀ ਕਦੋਂ ਹੋਈ ਸੀ ਤੇ ਕਿਸ ਤਰ੍ਹਾਂ ਹੋਈ ਸੀ ਵਾਹਿਗੁਰੂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰਮੁਖਾਂ ਦਾ ਸਵਾਲ ਜੋ ਹੈ, ਸ੍ਰਿਸ਼ਟੀ ਦੀ ਉਤਪਤੀ ਉਸ ਸਮੇਂ ਅਸੀਂ ਕੋਈ ਵੀ ਸਾਡੇ ਚੋਂ ਕੋਈ ਪੈਦਾ ਨਹੀਂ ਹੋਇਆ ਸੀ, ਸੰਸਾਰ ਪੈਦਾ ਨਹੀਂ ਸੀ ਹੋਇਆ, ਕੇਵਲ ਪਰਮਾਤਮਾ ਦੇ ਨਾਮ ਦਾ ਸ਼ਬਦ ਪੈਦਾ ਹੋਇਆ। ਉਸ ਸ਼ਬਦ ਦੇ ਨਾਲ ਅਸੀਂ ਸਾਰੇ ਜੀਅ ਜੰਤ ਚਾਰ ਖਾਨੀਆਂ ਖੰਡ ਮੰਡਲ ਪਤਾਲ ਪੈਦਾ ਹੋਏ। ਇਸ ਕਰਕੇ ਕੋਈ ਦੱਸ ਨਹੀਂ ਸਕਦਾ, ਕਿਉਂਕਿ ਕੋਈ ਹੈ ਨਹੀਂ ਸੀ। ਸੁੰਨ ਵਿੱਚ ਪਰਮਾਤਮਾ ਸੂਖਮ ਰੂਪ ਤੇ ਵੀ ਸੀ ਤੇ ਮਨ ਪਰਮਾਤਮਾ ਦੇ ਵਿਚਾਰ ਸ੍ਰਿਸ਼ਟੀ ਦੀ ਉਤਪਤੀ ਦੇ ਜਦੋਂ ਬਣੇ ਤਾਂ ਇੱਕੋ ਕਹਾਉ ਤੋਂ ਭਾਵ ਕਿ ਇੱਕ ਵਾਰੀ ਬੋਲੇ ਤੇ ਲੱਖਾਂ ਦਰਿਆ, ਲੱਖਾਂ ਧਰਤੀਆਂ, ਲੱਖਾਂ ਆਕਾਸ਼ ਪਤਾਲ ਬਣਨੇ ਸ਼ੁਰੂ ਹੋ ਗਏ, ਕਿਉਂਕਿ ਸ਼ਬਦ ਤੋਂ ਮਾਇਆ ਪ੍ਰਗਟ ਹੋ ਗਈ, ਸ਼ਕਤੀ ਪ੍ਰਗਟ ਹੋ ਗਈ। ਤੋ ਸੱਚੇ ਤੇ ਪਵਨ ਪੈਦਾ ਹੋਈ, ਪਾਣੀ ਹੋਇਆ, ਅੱਗ ਹੋਈ। ਤੋ ਸ੍ਰਿਸ਼ਟੀ ਦੀ ਉਤਪਤੀ ਬਾਅਦ ਵਿੱਚ ਹੋਈ। ਇਸ ਕਰਕੇ ਬਾਣੀ ਕਹਿੰਦੀ, ਕੌਣ ਕਹੇ ਤੂੰ ਕਦ ਕਾ, ਤੂੰ ਕਦੋਂ ਦਾ ਹੈ ਕੋਈ ਨਹੀਂ ਦੱਸ ਸਕਦਾ। ਤੋ ਇਹ ਭੇਦ ਪਰਮਾਤਮਾ ਨੇ ਕਿਸੇ ਨੂੰ ਦੱਸਿਆ ਨਹੀਂ। ਇਹ ਦੱਸਿਆ ਹੈ ਕਿ ਆਦਿ ਤੋਂ ਭਾਵ ਜਿੱਥੋਂ ਸ਼ੁਰੂ ਹੋਈ ਹੈ, ਉਹ ਸ਼ਬਦ ਤੋਂ ਸ਼ੁਰੂ ਹੋਈ। ਗੁਰੂ ਨਾਨਕ ਦੇਵ ਜੀ ਨੇ ਵੀ ਸਿੱਧਾਂ ਨੇ ਜਦੋਂ ਪੁੱਛਿਆ ਵੀ ਆਪ ਦਾ ਗੁਰੂ, ਕਹਿੰਦੇ ਮੇਰਾ ਗੁਰੂ ਆਦਿ ਹੈ। ਯੁੱਗਾਂ ਤੋਂ ਵੀ ਪਹਿਲੇ ਜਦੋਂ ਆਦਿ ਆਰੰਭ ਹੋਇਆ, ਭਾਵ ਕਿ ਸੱਚ ਨੇ ਆਪਣੇ ਆਪ ਨੂੰ ਹੋਂਦ ਵਿੱਚ ਲਿਆਂਦਾ, ਤਾਂ ਫਿਰ ਜਿਹੜੀ ਪਵਨ ਪ੍ਰਗਟ ਹੋਈ ਉਹ ਸਮਾਂ ਲਾ ਲਓ, ਜਿਸ ਵੇਲੇ ਮਾਇਆ ਪ੍ਰਗਟ ਹੋਈ, ਇਹ ਪੰਜ ਦੂਤ ਕਾਲ ਜੀਆ ਜੰਤ ਪੈਦਾ ਹੋਇਆ, ਆਕਾਸ਼ ਪਤਾਲ ਧਰਤੀ ਪੈਦਾ ਹੋਈ, ਆਕਾਸ਼ ਪੈਦਾ ਹੋਇਆ। ਉਸ ਵੇਲੇ ਕਹਿੰਦੇ, ਉਸ ਤੋਂ ਪਹਿਲਾਂ ਤੇ ਕਹਿੰਦੇ ਮੈਨੂੰ ਵੀ ਨਹੀਂ ਪਤਾ ਕੀ ਹੋਇਆ।
ਪਰ ਜਦੋਂ ਪਵਨ ਆਰੰਭ ਹੋਈ, ਅਸੀਂ ਪੈਦਾ ਹੋਏ, ਤਾਂ ਨਾਨਕ ਪਾਤਸ਼ਾਹ ਕਹਿੰਦੇ ਉਹਦੇ ਨਾਲ ਹੀ ਪਰਮਾਤਮਾ ਚੋਂ ਆਤਮਾਵਾਂ ਪੈਦਾ ਹੋਣੀਆਂ ਸ਼ੁਰੂ ਹੋ ਗਈਆਂ। ਉਹਦੇ ਵਿੱਚ ਅਸੀਂ ਵੀ ਸੀ, ਤੁਸੀਂ ਵੀ ਸੀ। ਉਦੋਂ ਤੋਂ ਹੀ ਕਹਿੰਦੇ ਮੈਂ ਆਪਣਾ ਗੁਰੂ ਜਿਹੜਾ ਹੈ ਸ਼ਬਦ ਗੁਰੂ ਨੂੰ ਬਣਾਇਆ। ਉਹ ਜਿਹੜੀ ਆਵਾਜ਼ ਹੈ, ਸੱਚ ਦੀ ਆਵਾਜ਼, ਉਹ ਮੇਰਾ ਗੁਰੂ ਹੈ। ਤੋ ਸਿੱਧਾਂ ਨੂੰ ਮਹਾਰਾਜ ਜੀ ਨੇ ਜਵਾਬ ਦਿੱਤਾ, ਪਵਨ ਆਰੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰਤ ਤੁਮ ਚੇਲਾ। ਮੇਰੀ ਸੁਰਤੀ ਉਦੋਂ ਦੀ ਹੀ ਚੇਲਾ ਬਣੀ ਹੋਈ ਹੈ ਸ਼ਬਦ ਗੁਰੂ ਦੀ। ਤੋ ਇਹ ਮਹਾਰਾਜ ਜੀ ਨੇ ਦੱਸਿਆ ਵੀ ਆਦਿ ਅੰਤ ਏਕੋ ਅਵਤਾਰਾ, ਸੋਈ ਗੁਰੂ ਸਮਝੋ ਹਮਾਰਾ। ਤੋ ਇਸ ਕਰਕੇ ਗੁਰੂ ਪਿਆਰਿਓ, ਜਦੋਂ ਕੋਈ ਹੈ ਹੀ ਨਹੀਂ ਸੀ ਤੇ ਦੱਸਣ ਵਾਲਾ ਕੋਈ ਸਾਖੀ ਨਹੀਂ ਸੀ, ਪਰਮਾਤਮਾ ਆਪ ਹੀ ਸੀ। ਇਸ ਕਰਕੇ ਉਹ ਆਪ ਹੀ ਜਾਣਦਾ ਹੈ। ਅਸੀਂ ਉਸ ਨੂੰ ਆਦਿ ਦੇ ਨਾਮ ਤੋਂ ਜਾਣਦੇ, ਸੱਚ ਦੇ ਨਾਮ ਤੋਂ ਜਾਣਦੇ ਹਾਂ, ਸ਼ਬਦ ਤੋਂ ਜਾਣਦੇ ਹਾਂ। ਤਾਂ ਉਸ ਸ਼ਬਦ ਦਾ ਭੇਦ ਆਪਾਂ 20 ਸਾਲ ਤੋਂ ਲੈ ਰਹੇ ਹਾਂ ਤੇ ਹਲੇ ਪਤਾ ਨਹੀਂ 1% ਲਿਆ ਹੈ, 2% ਲਿਆ, ਕੋਈ ਅੰਤ ਪਾਰਾਵਾਰ ਨਹੀਂ ਹੈ। ਜਿਉਂ-ਜਿਉਂ ਬਾਣੀ ਗੁਰੂ ਦੇ ਇਹ ਸਵਾਲ ਆਪਾਂ ਸੰਗਤ ਰੂਪ ਵਿੱਚ ਕਰਦੇ ਰਹਾਂਗੇ, ਗੁਰੂ ਮਹਾਰਾਜ ਜੀ ਸਾਨੂੰ ਨਵੇਂ ਤੋਂ ਨਵੇਂ ਭੇਦ ਦਿੰਦੇ ਰਹਿਣਗੇ, ਜੋ ਸੰਸਾਰ ਦੀ ਸਮਝ ਗੋਚਰ ਆ ਗੁਰੂ ਪਾਤਸ਼ਾਹ ਜੀ ਇਸ ਤਰ੍ਹਾਂ ਕਰਾਉਣਗੇ, ਤਾਂ ਕਿ ਸਾਡੇ ਮਨ ਦਾ ਜਿਹੜਾ ਆਪਾ ਹੈ ਦੂਰ ਹੋਵੇ। ਤੋ ਨਿਰਮਲ ਭਉ ਦੇ ਵਿੱਚ ਜਦੋਂ ਹਉਮੈ ਹੰਕਾਰ ਆਪਾ ਦੂਰ ਹੁੰਦਾ, ਆਪਾ ਤੋਂ ਭਾਵ ਹੈ ਸਾਡੀ ਈਗੋ, ਤੋ ਇਹ ਮਿਟਦੀ ਹੈ ਸੱਚੇ ਨਾਮ ਦੇ ਨਾਲ, ਤੇ ਨਾਲ ਹੀ ਇਹ ਕਾਮ ਕ੍ਰੋਧ ਲੋਭ ਮੋਹ ਹੰਕਾਰ ਇਹ ਵਿਚਾਰ ਵੀ ਨਾਲ ਹੀ ਮੁੱਕ ਜਾਂਦੇ ਹਨ। ਤੋ ਪਾਤਸ਼ਾਹ ਕਹਿੰਦੇ ਵਿਚਾਰ ਮਰੇ ਤਰੇ ਤਾਰੇ ਉਲਟ ਜੂਨ ਨਾ ਆਵੇ, ਫਿਰ ਉਹ ਜੂਨਾਂ ਵਿੱਚ ਨਹੀਂ ਆਉਂਦਾ। ਸੋ ਵੈਸੇ ਭਗਤ ਜਨ ਜਦੋਂ ਪਿਆਰੇ ਹੁੰਦੇ ਹਨ, ਤੋ ਜਿਸ ਨੂੰ ਦੇਖ ਕੇ ਪਰਮੇਸ਼ਰ ਖੁਸ਼ ਹੁੰਦਾ ਹੈ। ਤੋ ਨਾਮਦੇਵ ਜੀ ਨੇ ਐਸੇ ਪਰਮ ਭਗਤਾਂ ਦੀ ਗੱਲ ਪਰਮਾਤਮਾ ਨੇ ਕੀਤੀ ਹੈ, ਕਿਉਂਕਿ ਭਗਤਾਂ ਨੇ ਤੇ ਪਰਮੇਸ਼ਰ ਦੀ ਸੇਵਾ ਆਰਾਧਨਾ ਕੀਤੀ ਹੈ। ਤੇ ਭਗਤ ਨੇ ਆਖ ਦਿੱਤਾ ਹੈ ਕਿ ਮੈਂ ਤੇਰੀ ਭਗਤ ਨਾ ਛਾਡੂੰ, ਭਾਵੇਂ ਲੋਕ ਹੱਸੇ, ਤੇਰੇ ਚਰਨ ਕਮਲ ਜਿਹੜੇ ਹਨ ਮੇਰੇ ਹਿਰਦੇ ਵਿੱਚ ਵਸਦੇ ਹਨ। ਤੋ ਇਸ ਤਰ੍ਹਾਂ ਗੁਰੂ ਪਿਆਰੀ ਸਾਧ ਸੰਗਤ, ਉਹ ਕਹਿੰਦੇ ਭਾਵੇਂ ਸਾਰਾ ਸੰਸਾਰ ਮੇਰੇ ਤੇ ਹੱਸੇ, ਮੈਂ ਤੇਰੀ ਭਗਤੀ ਨਹੀਂ ਛੱਡਣੀ। ਐਸੇ ਭਗਤ ਵੀ ਹਨ ਗੁਰੂ ਪਿਆਰੇ।
ਐਸੇ ਸੰਤ ਭਗਤ ਹਨ ਜੋ ਸੰਸਾਰ ਤੋਂ, ਮਾਇਆ ਤੋਂ ਉੱਪਰ ਹਨ, ਜੋ ਇਹ ਪਰਵਾਹ ਨਹੀਂ ਕਰਦੇ। ਕਹਿੰਦੇ, ਪਰਵਾਹ ਨਾਹੀ ਕਿਸੇ ਕੇਰੀ, ਬਾਝ ਸੱਚੇ ਨਾਇ। ਸੱਚੇ ਤੋਂ ਇਲਾਵਾ ਹੋਰ ਕਿਸੇ ਦੀ ਪਰਵਾਹ ਨਹੀਂ ਹੁੰਦੀ ਉਹਨਾਂ ਨੂੰ, ਕਿਉਂਕਿ ਉਹ ਦੁਖੀ ਨਹੀਂ ਹੁੰਦੇ ਮਾਇਆ ਦੇ ਜਾਣ ਤੇ ਆਉਣ ਤੇ। ਉਹ ਦੁੱਖ ਸੁੱਖ ਇੱਕ ਸਮਾਨ ਕਰਕੇ ਜਾਂਦੇ ਹਨ। ਇਸ ਕਰਕੇ ਜਿਹੜੇ ਆਪਾ ਭਾਵ ਨਹੀਂ ਛੱਡ ਸਕਦੇ, ਉਹਨਾਂ ਨੂੰ ਫਿਰ ਮਾਇਆ ਦਾ ਜਾਣ ਦਾ ਦੁੱਖ ਹੁੰਦਾ। ਇਸ ਕਰਕੇ ਉਹ ਦੁੱਖ ਸੁੱਖ ਵਿੱਚ ਜੀਂਦੇ ਹਨ, ਉਹ ਫਿਰ ਮਾਇਆ ਦੀ ਪਰਵਾਹ ਕਰਦੇ ਹਨ। ਪਰ ਭਗਤ ਜਨ ਜਿਹੜੇ ਪਰਮੇਸ਼ਰ ਦੀ ਬੰਦਗੀ ਨੂੰ ਹੀ ਆਪਣੀ ਮਾਇਆ ਸਰਮਾਇਆ ਸਮਝਦੇ ਹਨ, ਉਹਨਾਂ ਨੂੰ ਫਿਰ ਸੰਸਾਰ ਦੀ ਚਿੰਤਾ ਨਹੀਂ ਹੁੰਦੀ। ਉਹਨਾਂ ਵਾਸਤੇ ਜੋ ਨਾਮ ਹੈ, ਉਹੀ ਉਹਨਾਂ ਦੀ ਸਰਮਾਇਆ ਹੈ। ਇਸ ਕਰਕੇ ਨਾਮ ਤੋਂ ਬਿਨਾਂ ਉਹ ਸੰਸਾਰ ਨੂੰ ਸਭ ਵਿਖਿਆ ਹੀ ਸਮਝਦੇ ਹਨ, ਵਿਅਰਥ ਹੀ ਸਮਝਦੇ ਹਨ। ਤੋ ਪਰਮੇਸ਼ਰ ਨੇ ਵੀ ਕਹਿ ਦਿੱਤਾ, ਏਕ ਭਗਤ ਮੇਰੇ ਹਿਰਦੇ ਵਸੇ। ਐਸੇ ਨਾਮਦੇਵ ਨੂੰ ਦੇਖ ਕੇ ਪਰਮੇਸ਼ਰ ਮੁਸਕਰਾਉਣ ਲੱਗੇ, ਪ੍ਰਗਟ ਹੋ ਗਏ। ਭਗਤ ਨੇ ਕਹਿ ਦਿੱਤਾ, ਤੇਰੀ ਭਗਤ ਨਾ ਛਾਡੂੰ ਭਾਵੇਂ ਲੋਕ ਹੱਸੇ, ਤੇ ਫਿਰ ਮਾਲਕ ਨੇ ਵੀ ਅੱਗਿਓਂ ਕਹਿ ਦਿੱਤਾ, ਏਕ ਭਗਤ ਮੇਰੇ ਹਿਰਦੇ ਵਸੇ, ਨਾਮੇ ਦੇਖ ਨਾਰਾਇਣ ਹੱਸੇ। ਇਸ ਤਰ੍ਹਾਂ ਦੇ ਵੀ ਭਗਤ ਹਨ ਗੁਰੂ ਪਿਆਰਿਓ, ਉਹ ਪ੍ਰਾਣ ਛੱਡ ਦਿੰਦੇ ਹਨ, ਪਰ ਪਰਮੇਸ਼ਰ ਦੇ ਗੁਣ ਇਹ ਭਗਤੀ ਗੁਰੂ ਨੂੰ ਬਦਲਦੇ ਨਹੀਂ। ਤੋ ਇੱਕ ਹੀ ਗੁਰੂ ਹੈ ਗੁਰੂ ਪਿਆਰਿਓ, ਜਿਹੜੇ ਬਦਲਦੇ ਹਨ ਫਿਰ ਉਹ ਬਾਜੀ ਹਾਰ ਜਾਂਦੇ ਹਨ। ਤੋ ਜੋ ਗੁਰੂ ਨਾਨਕ ਦਾ ਗੁਰੂ ਹੈ, ਸ਼ਬਦ ਗੁਰੂ, ਉਹੀ ਆਪਾਂ ਸਾਰੇ ਗੁਰੂ ਨਾਨਕ ਦੀ ਬਾਣੀ ਨੂੰ, ਆਦਿ ਨੂੰ ਮੰਨਣ ਵਾਲੇ ਜਿਹੜੇ ਜਾਣਦੇ ਹਨ ਭਈ ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਤੇ ਕਿਹੜਾ ਮਾੜਾ ਤੇ ਕਿਹੜਾ ਚੰਗਾ ਹੈ, ਸਾਰੇ ਇੱਕ ਤੋਂ ਹੀ ਅਸੀਂ ਪੈਦਾ ਹੋਏ ਹਾਂ। ਤੋ ਇਸ ਕਰਕੇ ਸਾਰੇ ਧਰਮਾਂ ਦਾ ਸ੍ਰੇਸ਼ਟ ਧਰਮ ਹਰੀ ਦਾ ਨਾਮ ਨਿਰਮਲ ਕਰਮ ਹੈ। ਤੋ ਜੋ ਗੁਰੂ ਨਾਨਕ ਦਾ ਗੁਰੂ, ਸਾਡਾ ਗੁਰੂ। ਤੋ ਸਾਡੀ ਸੁਰਤੀ ਭਾਵੇਂ ਸਰੀਰ ਛੱਡ ਜਾਏ, ਭਾਵੇਂ ਲੋਕ ਹੱਸਣ, ਇਹੋ ਜਿਹੇ ਭਗਤ ਬਣਨਾ ਜਿਸ ਨੂੰ ਦੇਖ ਕੇ ਪਰਮੇਸ਼ਰ ਵੀ ਹੱਸ ਪਵੇ। ਜਿਸ ਤਰ੍ਹਾਂ ਨਾਮਦੇਵ ਜੀ ਦੀ ਪਿਆਰ ਨੂੰ ਦੇਖ ਕੇ ਪਰਮਾਤਮਾ ਹੱਸ ਪਏ। ਕਹਿੰਦੇ, ਐਸੇ ਭਗਤ ਮੇਰੇ ਹਿਰਦੇ ਵਿੱਚ ਵਸਦੇ ਹਨ।
ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਸਾਡਾ ਆਦਿ ਅੰਤ ਇੱਕੋ ਗੁਰੂ ਹੈ, ਉਹ ਹੈ ਸ਼ਬਦ। ਸ਼ਬਦ ਤੋਂ ਪਹਿਲਾਂ ਸੱਚ ਸੀ, ਸੱਚ ਦੇ ਵਿੱਚ ਜੋ ਪ੍ਰਗਟ ਹੋਇਆ ਸ਼ਬਦ ਹੋਇਆ। ਸ਼ਬਦ ਵਿੱਚੋਂ ਜਦੋਂ ਅਸੀਂ ਹੋਏ, ਉਦੋਂ ਸਾਨੂੰ ਇੰਨੀ ਸਮਝ ਨਹੀਂ ਸੀ, ਕਿਉਂਕਿ ਜਦੋਂ ਕੋਈ ਪੈਦਾ ਹੁੰਦਾ ਹੈ ਉਸ ਨੂੰ ਇੰਨੀ ਸਮਝ ਨਹੀਂ ਹੁੰਦੀ, ਉਹ ਕਿਸੇ ਦੇ ਅਧੀਨ ਹੁੰਦਾ ਹੈ। ਫਿਰ ਉਸ ਨੂੰ ਉਹ ਪਾਲਣਾ ਉਸ ਦਾ ਮੂਲ ਕਰਦਾ ਹੈ। ਜਿਸ ਤਰ੍ਹਾਂ ਬੱਚੇ ਦੀ ਪਾਲਣਾ ਮਾਤਾ ਪਿਤਾ ਕਰਦੇ ਹਨ, ਉਹਦੀ ਰੀੜ੍ਹ ਦੇ ਵਿੱਚ ਜਾਨ ਨਹੀਂ ਹੁੰਦੀ, ਉਹ ਖੜਾ ਨਹੀਂ ਹੋ ਸਕਦਾ, ਉਹ ਚੱਲ ਨਹੀਂ ਸਕਦਾ। ਇਸ ਤਰ੍ਹਾਂ ਅਸੀਂ ਵੀ ਜਦੋਂ ਪਵਨ ਵਿੱਚ ਪਰੋਏ ਗਏ, ਚਾਰ ਖਾਨੀਆਂ ਵਿੱਚ ਆਏ, ਉਸ ਤੋਂ ਪਹਿਲੇ ਕੀ ਹੋਇਆ ਉਹਦਾ ਸਾਨੂੰ ਨਹੀਂ ਪਤਾ। ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਤੋਂ ਇਹ ਸ੍ਰਿਸ਼ਟੀ ਬਣੀ ਹੈ, ਆਰੰਭਤਾ ਹੋਈ ਹੈ, ਉੱਥੋਂ ਲਿਖਤ ਵਿੱਚ ਇਹ ਬਾਣੀ ਵੇਦ ਸ਼ਾਸਤਰ ਆਏ। ਉਸ ਤੋਂ ਪਹਿਲਾਂ ਦਾ ਕੋਈ ਲੇਖਾ ਜੋਖਾ ਨਹੀਂ ਜੋ ਗੁਪਤ ਹੈ, ਕਿਉਂਕਿ ਨਾਮ ਵੀ ਪਹਿਲੇ ਸੁੰਨ ਵਿੱਚ ਗੁਪਤ ਸੀ। ਤੋ ਸੁੰਨ ਸਹਿਜ ਜਿਹੜੀ ਹੈ ਪਰਮਾਤਮਾ ਦਾ ਸਰੂਪ ਹੈ, ਜਿਹਦੇ ਵਿੱਚ ਪਵਨ ਵੀ ਸਮਾਉਂਦੀ ਹੈ, ਸ਼ਬਦ ਵੀ ਸਮਾ ਜਾਂਦਾ ਹੈ, ਧਰਤੀਆਂ ਆਕਾਸ਼ ਪਤਾਲ ਸਭ ਸਮਾ ਜਾਂਦੇ ਹਨ। ਤੋ ਇਹ ਸਾਰਾ ਖੇਲ ਜਿਹੜਾ ਹੈ ਜਗਤ ਦਾ ਪਰਮਾਤਮਾ ਕਰ ਰਿਹਾ, ਡੋਰੀ ਉਹਦੇ ਹੱਥ ਵਿੱਚ ਹੈ, ਜੋ ਕਰਾਵੇ ਸੋ ਕਰਨਾ, ਜੋ ਕਰਾਂਦਾ ਉਹ ਜੀਵ ਕਰਦੇ ਹਨ। ਤੋ ਇਸੇ ਤਰ੍ਹਾਂ ਰਾਤ ਦਿਨ ਇਹ ਸਾਰੇ ਚੱਲ ਰਹੇ ਹਨ, ਧਰਤੀਆਂ ਆਕਾਸ਼ ਪਤਾਲ ਜੀ ਜੰਤ ਸਭ। ਆਪਾਂ ਸਾਰੇ ਯਾਤਰਾ ਵਿੱਚ ਹਾਂ, ਚਾਹੇ ਸੂਰਜ ਹੈ, ਚਾਹੇ ਚੰਦਰਮਾ ਹੈ, ਮੰਗਲ ਹੈ, ਬੁੱਧ ਹੈ, ਜਿਨ੍ਹਾਂ ਦੇ ਨਾਮ ਨਹੀਂ ਪਤਾ ਉਹ ਵੀ ਚੱਲ ਰਹੇ ਹਨ। ਤੋ ਕਿੱਥੇ ਪਹੁੰਚਣਾ ਆਪਣੇ ਡੈਸਟੀਨੇਸ਼ਨ ਤੇ, ਇਹ ਜੀਵਾਤਮਾ ਨੇ ਪਰਮਾਤਮਾ ਹੋਣ ਵਾਸਤੇ ਜੋ ਆਪਣੀ ਵੱਖਰੀ ਹੋਂਦ ਬਣਾਈ ਸੀ ਉਸ ਨੂੰ ਮਿਟਾਉਣਾ ਹੈ, ਜਿਸ ਨੂੰ ਅਸੀਂ ਮੈਂ ਕਹਿੰਦੇ ਹਾਂ। ਤੋ ਇਸ ਮੈਂ ਨੂੰ ਖਤਮ ਕਰਨ ਵਾਸਤੇ ਸਾਨੂੰ ਗੁਰਮੰਤਰ ਦਿੱਤਾ ਹੈ। ਤੇ ਗੁਰਮੰਤਰ ਦੇ ਆਸਰੇ ਨਾਲ ਸ਼ਬਦ ਤੇ ਸ਼ਬਦ ਦੇ ਨਾਲ ਅਸੀਂ ਸੱਚ ਦੇ ਵਿੱਚ ਮਿਲਾਪ ਕਰਦੇ ਹਾਂ, ਜੋ ਸਵੇਰੇ ਅੰਮ੍ਰਿਤ ਵੇਲੇ ਗੁਰੂ ਪਿਆਰੀ ਸਾਧ ਸੰਗਤ ਜੀ ਪ੍ਰੈਕਟੀਕਲ ਹੋਇਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਵੀਰ ਜੀ ਆਪ ਜੀਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਗੁਰਮੁਖ ਪਿਆਰੇ, ਕੋਈ ਵੀ ਕੁਐਸਚਨ ਪੁੱਛ ਸਕਦੇ ਹੋ ਜੀ, ਕਰੋ ਜੀ ਕਿਰਪਾ। ਤੇ ਜਿਹੜੇ ਸਵੇਰੇ ਬਾਪੂ ਜੀ ਨੇ ਪ੍ਰੈਕਟੀਕਲ ਕਰਾਇਆ ਸੀ, ਉਹਨਾਂ ਦੇ ਵੀ ਤੁਸੀਂ, ਜਿਨ੍ਹਾਂ ਦੇ ਗੁਰਮੁਖਾਂ ਦਾ ਪ੍ਰੈਕਟੀਕਲ ਹੋਇਆ ਵੀ ਤੁਸੀਂ ਸਾਂਝ ਪਾ ਸਕਦੇ ਹੋ ਜੀ। ਹਾਂਜੀ ਬਾਪੂ ਜੀ, ਅਗਲਾ ਕੁਐਸਚਨ ਹੈ ਜੀ, ਜਿੱਦਾਂ ਸਾਨੂੰ ਆਪਾਂ ਪੰਜ ਭੌਤਿਕ ਸਰੀਰ ਸਾਨੂੰ ਮਿਲਿਆ, ਅਕਾਲ ਪੁਰਖ ਨੇ ਬਖਸ਼ਿਸ਼ ਕੀਤਾ, ਤੇ ਮਨੁੱਖੀ ਸਰੀਰ ਕਦੋਂ ਅਤੇ ਕਿਵੇਂ ਹੋਂਦ ਵਿੱਚ ਆਇਆ? ਪਰਮਾਤਮਾ ਨੇ ਕਦੋਂ ਤੇ ਕਿਵੇਂ ਬਣਾਇਆ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਜਿਸ ਤਰ੍ਹਾਂ ਸ਼ੁਰੂਆਤ ਗੁਰਬਾਣੀ ਦੇ ਵਿੱਚ ਹੈ ਕਿ ਸੱਚ ਤੋਂ ਬਾਅਦ ਸ਼ਬਦ ਹੈ, ਸ਼ਬਦ ਦੇ ਨਾਲ ਫਿਰ ਪੌਣ ਹੈ, ਫਿਰ ਪਾਣੀ ਹੈ, ਫਿਰ ਬਸੰਤਰ ਹੈ, ਫਿਰ ਮਿੱਟੀ ਹੈ। ਤੋ ਇਸੇ ਤਰ੍ਹਾਂ ਗੁਰੂ ਪਿਆਰਿਓ, ਚਾਰ ਖਾਨੀਆਂ ਹਨ। ਸਭ ਤੋਂ ਪਹਿਲਾਂ ਅੰਡ ਹੈ, ਜਿਸ ਨੂੰ ਅਸੀਂ ਆਂਡੇ ਕਹਿੰਦੇ ਹਾਂ, ਜਿਹਦੇ ਵਿੱਚੋਂ ਜੀਵ ਪੈਦਾ ਹੁੰਦੇ। ਦੂਸਰਾ ਜੇਰਜ, ਧਰਤੀ ਦੇ ਜੀਵ ਹਨ, ਪਹਿਲਾਂ ਪਾਣੀ ਦੇ ਜੀਵ ਹਨ, ਜਿਸ ਨੂੰ ਅਸੀਂ 42 ਲੱਖ ਜੀਅ ਜਲ ਦਾ, ਜਿਹਦੇ ਵਿੱਚ ਮੱਛੀਆਂ, ਹਵੇਲ, ਪਾਣੀ ਦੇ ਜੋ ਕੀੜੇ ਮਕੌੜੇ, ਜੋ ਵੀ ਜਾਨਵਰ ਹਨ, ਮਗਰਮੱਛ ਹੈ, ਕਛੂਆ ਹੈ, ਇਹ ਸਾਰੇ ਆਂਡਿਆਂ ਤੋਂ ਪੈਦਾ ਹੁੰਦੇ। ਫਿਰ ਜੇਰ ਤੋਂ ਪੈਦਾ ਹੋਏ ਜਾਨਵਰ ਮਨੁੱਖ ਅਸੀਂ ਸਾਰੇ। ਤੇ ਫਿਰ ਉਤਭੁਜ ਪੈਦਾ ਹੋਈ। ਉਤਭੁਜ ਕਹਿੰਦੇ ਬਨਸਪਤੀ, ਦਰਖਤ, ਕਣਕ ਆਦਿਕ, ਖਾਣ ਪੀਣ ਦੀਆਂ ਸਬਜ਼ੀਆਂ, ਇਹ ਉਤਭੁਜ ਦੇ ਵਿੱਚ ਹਨ। ਉਸ ਤੋਂ ਬਾਅਦ ਗੁਰੂ ਪਿਆਰੇ ਫਿਰ ਸੇਤਜ ਹੈ, ਜੋ ਪਸੀਨੇ ਵਿੱਚੋਂ, ਗਰਮੈਸ਼ ਦੇ ਵਿੱਚੋਂ, ਗੰਦਗੀ ਦੇ ਵਿੱਚੋਂ ਪੈਦਾ ਹੁੰਦੇ, ਬੈਕਟੀਰੀਆ ਵਗੈਰਾ। ਤੋ ਇਸ ਤਰ੍ਹਾਂ ਗੁਰੂ ਪਿਆਰੇ ਚਾਰ ਖਾਨੀਆਂ ਇਸ ਤਰ੍ਹਾਂ ਪੈਦਾ ਹੋਈਆਂ, ਕਿਉਂਕਿ ਜਦੋਂ ਗੰਦਗੀ ਹੈ ਹੀ ਨਹੀਂ ਸੀ ਤਾਂ ਫਿਰ ਇਹ ਨਹੀਂ ਸੀ। ਜਿਉਂ-ਜਿਉਂ ਸਤਯੁਗ, ਜਿਸ ਤਰ੍ਹਾਂ ਚਾਰ ਯੁੱਗ ਹਨ, ਸਤਯੁਗ ਦੇ ਵਿੱਚ ਕੋਈ ਪਾਪੀ ਹੈ ਹੀ ਨਹੀਂ ਸੀ, ਬਹੁਤ ਹੀ ਕਰੋੜਾਂ ਚੋਂ ਕੋਈ ਇੱਕ ਹੁੰਦਾ ਸੀ। ਤੇ ਹੁਣ ਕਲਯੁਗ ਦੇ ਵਿੱਚ ਕਰੋੜਾਂ ਚੋਂ ਕੋਈ ਸਾਧੂ ਸੰਤ ਹੁੰਦਾ, ਬਾਕੀ ਸੰਸਾਰ ਸਾਰਾ ਇਹ ਅਧਰਮੀ ਹੋ ਕੇ ਸੰਸਾਰ ਵਿੱਚ ਝੂਠ ਬੋਲਦਾ, ਨਿੰਦਾ ਕਰਦਾ, ਦਵੈਸ਼, ਚੁਗਲੀ, ਈਰਖਾ, ਕਾਮੀ, ਕ੍ਰੋਧੀ, ਲੋਭੀ, ਹੰਕਾਰੀ, ਇਹ ਸਾਰਿਆਂ ਦੇ ਨਾਲ ਪਾਗਲਖਾਨੇ, ਜੇਲ੍ਹਾਂ ਕੈਦੀਆਂ ਦੇ ਨਾਲ ਭਰੀਆਂ ਪਈਆਂ। ਤੋ ਇਸ ਕਾਰਨ ਦੁੱਖ ਵੀ ਹਨ, ਬਿਮਾਰੀਆਂ ਵੀ ਹਨ, ਹਸਪੀਟਲ ਵੀ ਹਨ। ਤੋ ਐਸੇ ਡਿਵੈਲਪ ਕੰਟਰੀਆਂ ਦੇ ਵਿੱਚ ਵੀ ਗੁਰੂ ਪਿਆਰੇ ਸਾਡੇ 6 ਘੰਟੇ, 8 ਘੰਟੇ, 10 ਘੰਟੇ, 12 ਘੰਟੇ ਐਮਰਜੈਂਸੀ ਦੇ ਵਿੱਚ ਲੱਗਦੇ, ਅੱਗੇ ਪਿੱਛੇ ਤੁਸੀਂ ਹਿਸਾਬ ਲਾ ਲਓ।
ਹਸਪੀਟਲਾਂ ਦੇ ਵਿੱਚ ਇੰਨੇ ਜੀਅ ਪਹੁੰਚ ਜਾਂਦੇ ਹਨ, ਜਿਹੜੇ ਐਮਰਜੈਂਸੀ ਜਿਸ ਨੂੰ ਕਹਿੰਦੇ ਆ ਕਿ ਤੁਰੰਤ ਦੇਖੋ, ਉਹਨਾਂ ਨੂੰ ਘੱਟੋ ਘੱਟ 6 ਘੰਟੇ ਦੀ ਕਿਊ 'ਚ ਲੱਗਣਾ ਪੈਂਦਾ ਹੈ, 8 ਘੰਟੇ, 10 ਘੰਟੇ ਤੱਕ ਵੀ ਲੱਗ ਜਾਂਦੇ ਹਨ, ਤਾਂ ਫਿਰ ਕੋਈ ਉਹਨਾਂ ਨੂੰ ਦੇਖਦਾ। ਤੋ ਐਸਾ ਦੁੱਖ ਹੈ ਜਿਹੜਾ ਕਲਯੁੱਗ ਦੇ ਵਿੱਚ। ਸਤਯੁੱਗ ਦੇ ਵਿੱਚ ਦੁੱਖ ਹੈ ਹੀ ਨਹੀਂ ਸੀ। ਤੋ ਗੁਰੂ ਪਿਆਰੇ, ਜਿਹੜੀ ਚੀਜ਼ ਹੈ ਹੀ ਨਹੀਂ, ਫਿਰ ਡਾਕਟਰ ਦੀ ਵੀ ਲੋੜ ਨਹੀਂ ਸੀ, ਫਿਰ ਸੰਤ ਦੀ ਵੀ ਲੋੜ ਨਹੀਂ ਸੀ, ਪਰਮਾਤਮਾ ਦੀ ਵੀ ਲੋੜ ਨਹੀਂ ਸੀ, ਸਾਰੇ ਪਰਮਾਤਮਾ ਹੀ ਸੀ। ਤੋ ਇਸ ਤਰ੍ਹਾਂ ਇਸ ਤਰ੍ਹਾਂ ਜਿਸ ਤਰ੍ਹਾਂ ਜਿਸ ਤਰ੍ਹਾਂ ਚੀਜ਼ਾਂ ਵਧੀਆਂ, ਬਿਮਾਰੀਆਂ ਵਧੀਆਂ, ਫਿਰ ਕਲਾ ਦਾ ਯੁੱਗ ਤੇ ਇਸ ਤਰ੍ਹਾਂ ਮਰਿਆਦਾ ਦੇ ਯੁੱਗ ਚੱਲੇ। ਤ੍ਰੇਤਾ ਮਰਿਆਦਾ ਵਿੱਚ ਚੱਲਿਆ ਕਲਯੁੱਗ ਵਿੱਚ, ਦੁਆਪਰ ਦੇ ਵਿੱਚ ਕਲਾ ਵਰਤੀ, ਤੇ ਹੁਣ ਕਲਯੁੱਗ ਦੇ ਵਿੱਚ ਆਪਾਂ ਦੇਖਦੇ ਹਾਂ ਵੀ ਪਾਪ ਜ਼ਿਆਦਾ ਹੈ, ਝੂਠ ਜ਼ਿਆਦਾ ਹੈ, ਸੱਚ ਜਿਹੜਾ ਪਾਸਕੂ ਰਹਿ ਗਿਆ। ਪਾਸਕੂ ਕਹਿੰਦੇ ਤਕੜੀ ਤੇ ਜਿਸ ਤਰ੍ਹਾਂ ਕੋਈ 1 ਇੰਚ, 2 ਇੰਚ ਜਾਂ ਉੱਪਰ ਥੱਲੇ ਪੱਲਾ ਹੋਵੇ ਤੇ ਕੋਈ ਸਿੱਕਾ ਜਾਂ ਕੋਈ ਚੀਜ਼ ਛੋਟੀ ਜਿਹੀ, ਕੋਈ ਕੱਪੜਾ ਬੰਨ੍ਹ ਲੈਂਦੇ ਹਨ ਤਾਂ ਕਿ ਤੋਲ ਬਰਾਬਰ ਹੋ ਜਾਏ, ਘੱਟ ਵੱਧ ਨਾ ਹੋਵੇ। ਸੱਚ ਇੰਨਾ ਕੁ ਬਚਿਆ ਗੁਰੂ ਪਿਆਰੇ। ਤੋ ਇਸ ਕਰਕੇ ਸਾਨੂੰ ਧਰਮ ਦੀ ਵੀ ਬੜੀ ਲੋੜ ਹੈ, ਕਰਮ ਧਰਮ ਨੂੰ ਬੈਲੈਂਸ ਕਰਨ ਦੀ ਵੀ ਬੜੀ ਲੋੜ ਹੈ ਤੇ ਨਾਮ ਦੀ ਵੀ ਬੜੀ ਲੋੜ ਹੈ। ਤੋ 84 ਲੱਖ ਜੂਨ ਜਿਹੜੀ ਬਣ ਗਈ, ਇਹ ਬਹੁਤ ਬੁਰੀ ਤਰ੍ਹਾਂ ਫਸੀ ਪਈ ਇਸ ਸਮੇਂ ਦੇ ਵਿੱਚ। ਤੋ ਇਸ ਤਰ੍ਹਾਂ ਦੁਆਪਰ, ਤ੍ਰੇਤਾ, ਸਤਯੁਗ ਬੀਤ ਗਿਆ, ਤਿਉਂ ਤਿਉਂ ਅਸੀਂ ਧਰਮੀ ਬਣਨਾ ਸੀ ਪਰ ਅਧਰਮੀ ਬਣਦੇ ਚਲੇ ਗਏ, ਪਾਪ ਕਰਮ ਵੱਧ ਗਏ। ਤੋ ਹਰ ਇੱਕ ਚੀਜ਼ ਦੀ ਲੋੜ ਪੈ ਗਈ, ਪਰਮਾਤਮਾ ਦੀ ਲੋੜ ਪਈ, ਅਦਾਲਤਾਂ ਦੀ ਲੋੜ ਪਈ, ਡਾਕਟਰਾਂ ਦੀ ਲੋੜ ਪਈ, ਹਸਪੀਟਲਾਂ ਦੀ ਲੋੜ ਪਈ, ਜੇਲ੍ਹ ਖਾਨਿਆਂ ਦੀ ਲੋੜ ਪਈ, ਪਾਗਲਖਾਨਿਆਂ ਦੀ ਲੋੜ ਪਈ। ਤੋ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਜਿਹੜਾ ਮਾਇਆ ਦਾ ਪਸਾਰਾ ਜਿਹੜਾ ਸੀ, ਇਹ ਕਹਿੰਦੇ ਖੰਡ ਬ੍ਰਹਮੰਡ ਪਤਾਲ ਦੀਪ ਸਭ ਲੋਆ, ਇਹ ਸਭ ਕਾਲ ਨੇ ਜਿੱਤ ਲਏ। ਕਾਲੇ ਵਸ ਆਪ ਪ੍ਰਭ ਕੀਆ, ਉਸਨੇ ਇਹੀ ਮੰਗਿਆ। ਤੋ ਤ੍ਰਿਗੁਣ ਮਾਇਆ ਕਾਲ ਪੰਜ ਦੂਤ ਸਮੇਂ ਦੇ ਵਿੱਚ ਇਹਨਾਂ ਨੇ ਸ੍ਰਿਸ਼ਟੀਆਂ ਦੇ ਰਾਜ ਮੰਗੇ ਹਨ। ਤੋ ਇਸ ਕਰਕੇ ਪਰਮਾਤਮਾ ਨੇ ਜੋ ਸੱਚ ਹੈ ਨਾਮ ਆਪਣੇ ਕੋਲ ਰੱਖਿਆ। ਇਹ ਜੋ ਮਾਇਆ ਦਾ ਪਸਾਰਾ ਹੈ, ਜੋ ਦਿਖਦਾ ਹੈ, ਇਹਨਾਂ ਨੂੰ ਸਮਾਂ ਦੇ ਦਿੱਤਾ ਹੈ, ਕਿਸੇ ਨੂੰ ਲੱਖ ਸਾਲ, ਕਿਸੇ ਨੂੰ 10 ਲੱਖ ਸਾਲ, ਕਰੋੜ ਸਾਲ, ਇੱਕ ਦਿਨ, ਇੱਕ ਮਿੰਟ, ਇੱਕ ਸਕਿੰਟ। ਇਹ ਜੀ ਜੰਤ ਜਿਹੜੇ ਸਮੇਂ ਦੇ ਵਿੱਚ ਬਣੇ, ਸਮੇਂ ਵਿੱਚ ਇਹ ਖਤਮ ਹੋ ਜਾਂਦੇ। ਤੋ ਇਸ ਕਰਕੇ ਗੁਰਮੁਖਾਂ ਦਾ ਸਵਾਲ ਸੀ ਵੀ ਇਹ ਸਾਡੇ ਤੱਤ ਕਦੋਂ ਬਣੇ, ਇਹ ਖੰਡ ਬ੍ਰਹਮੰਡ ਕਦੋਂ ਬਣੇ ਤੇ ਮਨੁੱਖ ਹੋਂਦ ਵਿੱਚ ਕਦੋਂ ਆਏ। ਤੋ ਮਹਾਰਾਜ ਜੀ ਨੇ ਜਦੋਂ ਆਪਣੇ ਤੋਂ ਸ਼ਬਦ ਨੂੰ ਪ੍ਰਗਟ ਕੀਤਾ, ਸ਼ਬਦ ਦੇ ਨਾਲ ਪਵਨ ਪ੍ਰਗਟ ਹੋ ਗਈ ਤੇ ਨਾਲ ਪਾਣੀ ਤੇ ਅੱਗ ਪੈਦਾ ਹੋ ਗਈ, ਮਿੱਟੀ ਪੈਦਾ ਹੋ ਗਈ। ਤੋ ਇਹ ਸ਼ਕਤੀਆਂ ਜਿਹੜੀਆਂ ਤਿੰਨ ਪੈਦਾ ਹੋਈਆਂ ਸੱਚ ਤੋਂ, ਜਿਸ ਨੂੰ ਮਾਇਆ ਕਹਿ ਦਿੱਤਾ, ਰਜਗੁਣ, ਤਮਗੁਣ, ਸਤਗੁਣ, ਇਹ ਕਹੀਏ ਤੇਰੀ ਸਭ ਮਾਇਆ। ਤੋ ਇਹ ਸਾਰੀ ਮਾਇਆ ਨੂੰ ਫਿਰ ਮਹਾਰਾਜ ਜੀ ਹੁਕਮ ਕਰਦੇ ਰਹੇ।
ਤੇ ਫਿਰ ਜਦੋਂ ਸ਼ਬਦ ਹੋਇਆ, ਚੀਜ਼ਾਂ ਪ੍ਰਗਟ ਹੋਈਆਂ, ਇਹ ਆਪਸ ਵਿੱਚ ਮੇਲ ਖਾ ਗਈਆਂ। ਮੇਲ ਖਾਂਦਿਆਂ ਹੀ, ਕਿਉਂਕਿ ਉਸ ਸਮੇਂ ਨਾ ਧਰਤੀ ਸੀ, ਨਾ ਆਕਾਸ਼ ਸੀ, ਨਾ ਕੋਈ ਖੰਡ ਸੀ, ਨਾ ਕੋਈ ਬ੍ਰਹਿਮੰਡ ਸੀ, ਨਾ ਰਾਤ ਸੀ, ਨਾ ਦਿਨ ਸੀ, ਨਾ ਪਾਪ ਸੀ, ਨਾ ਜੀਅ ਜੰਤ ਸੀ, ਸੁੰਨ ਹੀ ਸੁੰਨ ਸੀ। ਪਰ ਸ਼ਬਦ ਦੇ ਨਾਲ ਹੀ ਜਦੋਂ ਪਵਨ ਪਾਣੀ ਬਸੰਤਰ ਪੈਦਾ ਹੋਏ ਤੇ ਇਹ ਆਪਸ ਵਿੱਚ ਪਾਣੀ, ਹਵਾ ਤੇ ਅੱਗ ਮਿਲੇ, ਮਿੱਟੀ ਮਿਲੀ, ਤਾਂ ਇਹ ਇੱਕ ਧੁੰਦੂਕਾਰਾ ਹੋ ਗਿਆ। ਜਿਸ ਤਰ੍ਹਾਂ ਫੋਕ ਹੋ ਜਾਂਦੀ ਹੈ ਠੰਡ ਦੇ ਵਿੱਚ, ਜਿਸ ਤਰ੍ਹਾਂ ਪਵਨ ਜੰਮ ਜਾਂਦੀ ਹੈ ਖੇਤਾਂ ਦੇ ਵਿੱਚ, ਦੂਰ ਦੂਰ ਤੱਕ ਸਾਨੂੰ ਲੱਗਦਾ ਵੀ ਧੁੰਦ ਹੀ ਧੁੰਦ ਪੈ ਗਈ। ਸੜਕਾਂ ਤੇ ਵੀ ਬੱਤੀਆਂ ਦੇ ਸਿਰਫ ਪਤਾ ਲੱਗਦਾ ਕਿ ਲਾਲ ਬੱਤੀ, ਅੱਗੇ ਕੋਈ ਗੱਡੀ ਹੈ, ਬਾਕੀ ਕੁਛ ਨਹੀਂ ਦਿਖਦਾ। ਤੋ ਇਸ ਤਰ੍ਹਾਂ ਧੁੰਦੂਕਾਰਾ ਕਹਿੰਦੇ ਬਹੁਤ ਸਮੇਂ ਤੱਕ ਰਿਹਾ, ਅਰਬਦ, ਨਰਬਦ, ਖਰਬਦ, ਖਰਬਾਂ ਸਾਲਾਂ ਦਾ ਸਮਾਂ ਇੰਨਾ ਲੰਬਾ, ਪਤਾ ਨਹੀਂ ਕਿੰਨੀ ਗਿਣਤੀ ਨਹੀਂ ਕੋਈ ਦੱਸ ਸਕਦੇ ਪਏ, ਦੱਸ ਸਕਦੇ ਪਏ ਅਰਬਾਂ ਖਰਬਾਂ ਸਾਲ ਹੋ ਗਏ। ਤੋ 100 ਕਰੋੜ ਦਾ ਇੱਕ ਅਰਬ ਹੁੰਦਾ ਤੇ ਖਰਬ 100 ਅਰਬ ਦੇ ਖਰਬ ਹੁੰਦਾ। ਤੋ ਕਹਿਣ ਵਿੱਚ ਖਰਬ ਬਹੁਤ, ਤੇ ਫਿਰ ਉਹਦੀ ਕੋਈ ਗਿਣਤੀ ਕਰ ਨਹੀਂ ਸਕਦਾ, ਇਸ ਕਰਕੇ ਕਹਿ ਦਿੱਤੇ ਪਈ ਬਹੁਤ ਸਮਾਂ ਇਸੇ ਤਰ੍ਹਾਂ ਧੁੰਦ ਹੀ ਧੁੰਦ ਰਹੀ। ਫਿਰ ਮਾਲਕ ਨੇ ਕਹਿੰਦੇ ਧੁੰਦੂਕਾਰੇ ਦੇ ਵਿੱਚੋਂ ਮਾਲਕ ਨੇ ਇਸ ਮਾਇਆ ਨੂੰ, ਜਿਹੜੀਆਂ ਤਿੰਨ ਚੀਜ਼ਾਂ ਪੈਦਾ ਹੋਈਆਂ, ਇਸ ਨੂੰ ਹੁਕਮ ਕੀਤਾ ਭਈ ਪੌਣ ਪਾਣੀ ਬਸੰਤਰ ਨੂੰ, ਮਾਇਆ ਨੂੰ, ਸ਼ਕਤੀ ਨੂੰ ਆਖਿਆ ਭਈ ਸ੍ਰਿਸ਼ਟੀ ਦੀ ਸ਼ੁਰੂਆਤ ਕਰਨੀ ਹੈ ਤੇ ਤੁਸੀਂ ਇਸ ਤਰ੍ਹਾਂ ਕਰੋ ਕਿ ਇੱਕ ਪਵਨ ਦੇ ਵਿੱਚੋਂ ਪਵਨ ਲਓ, ਪਾਣੀ ਵਿੱਚੋਂ ਪਾਣੀ ਲਓ, ਅੱਗ ਵਿੱਚੋਂ ਅੱਗ ਲਓ, ਮਿੱਟੀ ਚੋਂ ਮਿੱਟੀ ਲਓ ਤੇ ਇੱਕ ਵੱਖਰਾ ਆਕਾਰ ਬਣਾਓ ਇਸ ਧੁੰਦੂਕਾਰੇ ਚੋਂ। ਤੋ ਮਾਇਆ ਨੇ ਹੁਕਮ ਦੀ ਪਾਲਣਾ ਕਰਦੇ ਹੋਇਆਂ ਲੋੜ ਅਨੁਸਾਰ ਇਸ ਧੁੰਦ ਦੇ ਵਿੱਚੋਂ ਪਾਣੀ ਲਿਆ, ਅੱਗ ਲਈ, ਹਵਾ ਲਈ, ਮਿੱਟੀ ਲਈ, ਤੋ ਇੱਕ ਆਕਾਰ ਬਣਾ ਦਿੱਤਾ ਜੋ ਗੋਲਾਕਾਰ ਆਕਾਰ ਸੀ। ਜਿਸ ਤਰ੍ਹਾਂ ਸੂਰਜ ਮੰਨ ਲਓ, ਧਰਤੀ ਮੰਨ ਲਓ, ਇੱਕ ਗੋਲ ਆਕਾਰ ਜਿਹੜਾ ਅਲੱਗ ਤੋਂ ਇਸ ਧੁੰਦੂਕਾਰੇ ਦੇ ਵਿੱਚ ਦਿਖਣ ਲੱਗਾ। ਤੇ ਮਾਇਆ ਨੇ ਬਣਾ ਕੇ ਪਰਮੇਸ਼ਰ ਦੇ ਅੱਗੇ ਪ੍ਰਵਾਨਗੀ ਵਾਸਤੇ ਬੇਨਤੀ ਕੀਤੀ, ਸਤਿਗੁਰੂ ਪਾਤਸ਼ਾਹ, ਇਹ ਮੈਂ ਆਕਾਰ ਬਣਾਇਆ, ਦੇਖੋ ਜੇ ਤੁਸੀਂ ਪਾਸ ਕਰੋ ਤੇ ਮੈਂ ਇਹੋ ਜਿਹੇ ਹੋਰ ਬਣਾਵਾਂ, ਜਿਸ ਤਰ੍ਹਾਂ ਦਾ ਤੁਹਾਡਾ ਹੁਕਮ ਹੋਵੇ, ਕਿਉਂਕਿ ਮਾਇਆ ਹੁਕਮ ਦੇ ਵਿੱਚ ਹੈ। ਤੋ ਇਸ ਸ਼ਕਤੀ ਤੋਂ ਪਹਿਲਾਂ ਪਰਮਾਤਮਾ ਹੈ, ਉਸ ਤੋਂ ਬਾਅਦ ਸ਼ਕਤੀ ਹੈ, ਫਿਰ ਅੱਗੇ ਸੰਸਾਰ ਹੈ, ਜਿਸ ਨੂੰ ਅਸੀਂ ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਗੁਰੂ ਨਾਨਕ ਸਾਹਿਬ ਦਾ ਨਾਮ ਆਉਂਦਾ। ਪਹਿਲਾਂ ਉਹ ਸ਼ਕਤੀ ਮਾਇਆ ਦੀ ਗੱਲ ਕੀਤੀ ਹੈ ਮਾਲਕ ਨੇ, ਤੇ ਇੱਕ ਤੋਂ ਪਹਿਲਾਂ, ਨਾਮ ਤੋਂ ਪਹਿਲਾਂ ਪਰਮਾਤਮਾ ਤੋਂ, ਉਸ ਤੋਂ ਦੂਸਰਾ ਨੰਬਰ ਸ਼ਕਤੀ ਦਾ, ਮਾਇਆ ਦਾ।
ਭਗਉਤੀ ਸ਼ਕਤੀ ਨੂੰ ਕਿਹਾ ਹੈ, ਤਲਵਾਰ ਨੂੰ ਕਿਹਾ ਹੈ। ਤੋ ਇਸ ਤਰ੍ਹਾਂ ਗੁਰੂ ਪਿਆਰਿਓ, ਇਸ ਮਾਇਆ ਨੇ ਜੋ ਬਣਾ ਕੇ ਦੱਸਿਆ ਆਕਾਰ, ਮਹਾਰਾਜ ਜੀ ਨੇ ਪ੍ਰਵਾਨ ਕਰ ਲਿਆ ਤੇ ਆਖਿਆ ਵੀ ਇਸ ਤਰ੍ਹਾਂ ਦੇ ਹੋਰ ਬਣਾਓ। ਤੋ ਇਸ ਤਰ੍ਹਾਂ ਮਾਇਆ ਨੇ ਪਵਨ, ਪਾਣੀ, ਅਗਨੀ ਤੇ ਪਤਾਲ, ਇਹਦੇ ਵਿੱਚ ਜਿਹੜੀ ਮਿੱਟੀ ਹੈ, ਇਹਦੀ ਧਰਤੀ ਬਣਾ ਕੇ ਇੱਕ ਧਰਮਸ਼ਾਲਾ ਬਣਾ ਦਿੱਤੀ। ਪਵਨ, ਪਾਣੀ, ਅਗਨੀ, ਪਤਾਲ, ਇਸ ਵਿੱਚ ਧਰਤੀ ਸੈਂਟਰ ਦੇ ਵਿੱਚ, ਥੱਲੇ ਪਤਾਲ ਹੈ, ਉੱਪਰ ਪਾਣੀ ਹੈ, ਪਤਾਲ ਦੇ ਥੱਲੇ ਅਗਨੀ ਹੈ, ਅਗਨੀ ਦੇ ਥੱਲੇ ਫਿਰ ਇਸ ਤਰ੍ਹਾਂ ਹੀ ਬਾਰ-ਬਾਰ ਇਹ ਚੀਜ਼ਾਂ ਜਿਹੜੀਆਂ ਪਤਾਲਾਂ ਆਕਾਸ਼ਾਂ ਦੇ ਵਿੱਚ ਇਸੇ ਤਰ੍ਹਾਂ ਹੀ ਚੱਲਦਾ। ਪਹਿਲੇ ਪਵਨ, ਫਿਰ ਪਾਣੀ, ਪਵਨ ਤੋਂ ਬਾਅਦ ਧਰਤੀ, ਫਿਰ ਪਾਣੀ, ਫਿਰ ਪਤਾਲ। ਇਸ ਤਰ੍ਹਾਂ ਮਾਇਆ ਨੇ ਬਣਾ ਦਿੱਤਾ, ਆਕਾਰ ਹੀ ਆਕਾਰ ਬਣਾ ਦਿੱਤੇ ਨਿਰਾਕਾਰ ਦੇ ਵਿੱਚ, ਖਾਲੀ ਖਲਾ ਦੇ ਵਿੱਚ ਇਸ ਤਰ੍ਹਾਂ ਬਹੁਤ ਸਾਰੇ ਸੂਰਜ, ਚੰਦਰਮਾ, ਦੀਪ, ਲੋ, ਪਤਾਲ। ਫਿਰ ਮਹਾਰਾਜ ਜੀ ਨੇ ਉਸ ਤੋਂ ਬਾਅਦ ਹੁਕਮ ਕੀਤਾ ਵੀ ਇਹ ਜਿਹੜੀ ਧਰਤੀ ਬਣਾਈ ਹੈ, ਜਿਹੜੀ ਧਰਮਸ਼ਾਲਾ, ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ, ਤਿਸ ਵਿੱਚ ਜੀ ਜੁਗਤ ਕੇ ਰੰਗ, ਅਨੇਕਾਂ ਰੰਗ ਦੇ ਜੀ ਜੁਗਤ ਇੱਥੇ ਰਹਿਣਗੇ, ਆਣਗੇ, ਖਾਣਗੇ, ਪਾਣਗੇ, ਸੰਸਾਰ ਚੱਲੇਗਾ, ਫਿਰ ਇਹਨਾਂ ਦਾ ਕਰਮਾਂ ਦਾ ਲੇਖਾ ਜੋਖਾ ਹੋਏਗਾ। ਤੋ ਇਸ ਤਰ੍ਹਾਂ ਗੁਰੂ ਪਿਆਰਿਓ, ਇਹ ਚਾਰ ਖਾਨੀਆਂ ਦੇ ਵਿੱਚੋਂ ਫਿਰ ਜੀ ਜੰਤ ਜਿਹੜੇ ਇੱਥੇ ਰਹਿਣ ਵਾਸਤੇ ਆਉਣ ਲੱਗੇ। ਉਸੇ ਤਰ੍ਹਾਂ ਜਿਸ ਤਰ੍ਹਾਂ ਪਵਨ ਬਹੁਤ ਜ਼ਿਆਦਾ ਲੱਖਾਂ ਮਣ ਦੇ ਹਿਸਾਬ ਨਾਲ ਲਈ ਸੀ, ਲੱਖਾਂ ਮਣਾਂ ਦੇ ਹਿਸਾਬ ਦੇ ਨਾਲ ਕਰੋੜਾਂ ਕਰੋੜਾਂ ਇਸ ਸੁੰਨ ਦੇ ਵਿੱਚੋਂ ਇਹ ਜਿਹੜੀ ਫੋਕ ਸੀ, ਇਹ ਜੋ ਧੁੰਦੂਕਾਰਾ ਸੀ, ਇਹਦੇ ਵਿੱਚੋਂ ਜਿਹੜੀਆਂ ਚੀਜ਼ਾਂ ਲਈਆਂ ਸੀ, ਇਹਨਾਂ ਦਾ ਆਕਾਰ ਛੋਟਾ ਕਰ ਦਿੱਤਾ, ਕਿਉਂਕਿ ਧਰਤੀ ਦੇ ਵਿੱਚ ਰਹਿਣਾ ਸੀ ਲੱਖਾਂ ਜੀਵਾਂ ਨੇ, ਤੇ ਇਸ ਕਰਕੇ ਆਕਾਰ ਛੋਟੇ ਬਣਾਏ। ਥੋੜ੍ਹਾ ਜਿਹਾ ਪਾਣੀ ਲਿਆ, ਥੋੜ੍ਹੀ ਜਿਹੀ ਹਵਾ ਲਈ, ਥੋੜ੍ਹੀ ਜਿਹੀ ਮਿੱਟੀ ਲਈ। ਤੋ ਇਸ ਤਰ੍ਹਾਂ ਇਹ ਆਕਾਰ ਬਣਾ ਕੇ ਮਹਾਰਾਜ ਜੀ ਦੇ ਅੱਗੇ ਰੱਖਿਆ ਤੇ ਮਹਾਰਾਜ ਜੀ ਨੇ ਉਸ ਦੇ ਵਿੱਚ ਆਪਣੀ ਦ੍ਰਿਸ਼ਟੀ ਦੇ ਨਾਲ ਆਤਮਾ ਮਨ ਪਾ ਦਿੱਤਾ। ਤੇ ਫਿਰ ਆਖਿਆ ਇੱਕ ਹੋਰ ਆਕਾਰ ਬਣਾਓ, ਇੱਕ ਨਰ ਤੇ ਇੱਕ ਨਾਰੀ, ਜਿਹਦੇ ਸੰਜੋਗ ਦੇ ਨਾਲ ਸ੍ਰਿਸ਼ਟੀ ਦੀ ਉਤਪਤੀ, ਜਾਨਵਰਾਂ ਦੀ, ਪੰਛੀਆਂ ਦੀ, ਪਾਣੀ ਦੇ ਜੀਵਾਂ ਦੀ, ਇਹ ਮਾਤਾ ਦੇ ਗਰਭ ਦੇ ਵਿੱਚੋਂ ਮਾਤਾ ਪਿਤਾ ਦੇ ਸੰਜੋਗ ਨਾਲ ਇਹ ਜੀ ਜੰਤ ਆਉਣ ਲੱਗੇ, ਫਿਰ ਜਾਣ ਲੱਗੇ, ਫਿਰ ਆਉਣ ਲੱਗੇ, ਫਿਰ ਜਾਣ ਲੱਗੇ। ਇਹ ਜੁਗਾਂ ਤੋਂ ਫਿਰ ਇਸੇ ਤਰ੍ਹਾਂ ਇਹ ਵਰਤਾਰਾ ਚੱਲ ਰਿਹਾ ਹੈ, ਜਿਹਦੇ ਵਿੱਚ ਅਸੀਂ ਵੀ ਆਏ ਹੋਏ ਹਾਂ। ਤੋਂ ਪਹਿਲਾਂ ਜੀਵਨ ਦੱਸਦੇ ਪਈ ਮੱਛੀ ਦਾ ਜੀਵਨ ਹੈ, ਮਗਰਮੱਛ ਦਾ ਜੀਵਨ ਹੈ, ਇਹ ਕਛੂਏ ਦਾ ਹੈ। ਉਸ ਤੋਂ ਬਾਅਦ ਫਿਰ ਧਰਤੀ ਤੇ ਜੀਆ ਜੰਤ, ਜਿਹਦੇ ਵਿੱਚ ਅਸੀਂ ਵੀ ਆਉਂਦੇ। ਫਿਰ ਉਤਭੁਜ ਇਹਨਾਂ ਦੇ ਖਾਣ ਵਾਸਤੇ ਪ੍ਰਬੰਧ ਕਰਨਾ ਸੀ, ਸਬਜ਼ੀਆਂ ਦਾ, ਦਾਲਾਂ ਦਾ, ਕਣਕ ਦਾ। ਤੋ ਇਹ ਬਾਅਦ ਵਿੱਚ ਇਹ ਚੀਜ਼ਾਂ ਵੀ ਨਾਲ ਨਾਲ ਬਣਦੀਆਂ ਗਈਆਂ ਤੇ ਸ੍ਰਿਸ਼ਟੀ ਦੀ ਉਤਪਤੀ ਹੁੰਦੀ ਗਈ ਗੁਰੂ ਪਿਆਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਬਾਪੂ ਜੀ ਆਪ ਜੀਆਂ ਦਾ। ਅਕਾਲ ਪੁਰਖ ਚੜ੍ਹਦੀਆਂ ਕਲਾ ਬਖਸ਼ਣ, ਸਭ ਤਰ੍ਹਾਂ ਕਰਕੇ ਮਿਹਰਾਂ ਕਰਨ ਜੀ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਭਗਤਾਂ ਦਾ ਜਿਹੜਾ ਸਥਾਨ ਹੈ ਮਾਲਕ ਦੇ ਘਰ ਦੇ ਵਿੱਚ, ਬੜਾ ਉੱਚਾ। ਤੋ ਕਦੀ ਵੀ ਇਸ ਤੋਂ ਵਾਂਝਾ ਨਹੀਂ ਹੋਣਾ।